ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਨ ਤਨ ਹਮ ਰੰਗ ਸਦਾ ਵਸੇ ਬਾਲੂ ਕੇ ਸੰਜੋ ਜਲ ਮੈਂ ਜਲੈ ਕਟਾਨਾ ਤਿਉ।
ਮੈਂ ਜੀ S P Sethi, R B Estate ਤੋਂ ਬੋਲ ਰਿਹਾ ਮੈਂ। ਅਸੀਂ ਅੱਜ ਸਾਰੇ ਸਮੂਹ ਵਾਸੀ ਆਰਬੀ ਪਰਿਵਾਰ ਨੇ ਸਭ ਦੇ ਭਲੇ ਵਾਸਤੇ, ਸੁੱਖ ਸ਼ਾਂਤੀ ਵਾਸਤੇ ਆਪਣੀ ਕਾਲੋਨੀ ਦੇ ਵਿੱਚ ਸਰਬਸੰਮਤੀ ਨਾਲ ਪਾਠ ਕਰਾਇਆ ਰਖਵਾਇਆ, ਸੁਖਮਨੀ ਸਾਹਿਬ ਦਾ ਪਾਠ ਰਖਵਾਇਆ। ਇਸ ਤੋਂ ਬਾਅਦ ਲੰਗਰ ਵਰਤਾਉਣਾ ਆਪਾਂ ਨੇ ਔਰ ਸਾਡੀ ਸਾਰਿਆਂ ਦੀ ਇਹੀ ਅਰਦਾਸ ਹੈ ਕਿ ਸਾਡੀ ਆਰਮੀ ਫੈਮਿਲੀ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ ਔਰ ਸਾਰੇ ਪਰਿਵਾਰ ਸੁਖੀ ਰਹਿਣ ਇੱਥੇ, ਸਾਰੇ ਇਕੱਠੇ ਰਹਿਣ, ਮਿਲ ਜੁਲ ਕੇ ਰਹਿਣ ਸਾਰੇ ਇੱਥੇ। ਇਹ ਜਿਹੜਾ ਫੰਕਸ਼ਨ ਕਰਾ ਰਹੇ ਆਪਾਂ, ਸਾਰੇ ਇਕੱਠੇ ਹੋ ਕੇ ਸਾਰੇ ਸਾਰੇ ਘਰਾਂ ਦੇ ਫੰਕਸ਼ਨ ਸਾਰੇ ਕਰਵਾ ਰਹੇ ਹਾਂ ਇੱਥੇ ਆਪਾਂ।
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ, ਮੈਂ ਆਰਬੀ ਸਟੇਟ ਦਾ ਨਿਵਾਸੀ ਹਾਂ। ਅਸੀਂ ਹਰ ਸਾਲ ਇੱਥੇ ਗੁਰਪੁਰਬ ਹੋਵੇ, ਕੋਈ ਸ਼ਿਵਰਾਤਰੀ ਹੋਵੇ, ਕੋਈ ਵੀ ਫੰਕਸ਼ਨ ਹੋਵੇ ਇਸ ਤਰ੍ਹਾਂ ਦਾ, ਅਸੀਂ ਸਾਂਝਾ ਫੰਕਸ਼ਨ ਮਨਾਉਂਦੇ ਹਾਂ ਸਾਰੇ ਮਿਲ ਕੇ। ਇੱਥੇ ਭੇਦਭਾਵ ਕੋਈ ਨਹੀਂ ਕਿਸੇ ਦਾ, ਕੋਈ ਬਈ ਇੱਥੇ ਕੋਈ ਇੱਕ ਕਮਿਊਨਿਟੀ ਜ਼ਿਆਦਾ ਜਾਂ ਘੱਟ ਹੈ। ਅਸੀਂ ਸਾਰੇ ਮਿਲ ਜੁਲ ਕੇ ਮਨਾਉਂਦੇ ਹਾਂ ਔਰ ਬੜੀ ਸ਼ਰਧਾ ਨਾਲ ਮਨਾਉਂਦੇ ਹਾਂ ਔਰ ਸਭ ਅਸੀਂ ਇਹ ਕਰਦੇ ਹਾਂ ਤਾਂ ਕਿ ਸਾਡੀ ਆਰਬੀ ਸਟੇਟ ਦੀ ਭਲਾਈ ਹੋਵੇ, ਇੱਥੇ ਦੇ ਲੋਕਾਂ ਦਾ ਭਾਈਚਾਰਾ ਵਧੇ, ਆਪਸ ਪਿਆਰ ਵਧੇ ਔਰ ਬਾਬਾ ਜੀ ਚੜ੍ਹਦੀ ਕਲਾ ਬਖਸ਼ਣ। ਬਸ ਇਹੀ ਸਾਡਾ ਮਕਸਦ ਹੈ ਜੀ, ਬਾਬਾ ਜੀ ਸਾਨੂੰ ਕਾਮਯਾਬ ਕਰਨ, ਇਹੀ ਸਾਡੀ ਅਰਦਾਸ।